ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਆਂ vlog ਦੀ ਸਟਾਰਟਿੰਗ ਕਰਨ ਤੇ ਆਪਾਂ ਬੱਚੇ ਬਹਾਤੇ ਸੀ, ਬੱਚੇ ਬਹਾਤੇ ਆ, ਛੋਲੇ ਦੇ ਤੇ ਸੀਗੇ ਤੇ ਲਾਈਟ ਦਾ ਕੋਈ ਮਸਲਾ ਹੱਲ ਨਹੀਂ। ਅੱਜ ਸ਼ਾਇਦ ਚੱਲ ਪਏ, ਪੱਕਾ ਨਹੀਂ ਬਈ, ਸ਼ਾਇਦ ਚੱਲ ਪਏ ਅੱਜ। ਤੇ ਬੱਚੇ ਬਹਾ ਕੇ ਆਪਾਂ ਬਸ ਹੁਣੇ ਹੀ ਬਸ ਮੈਂ ਛੋਲੇ ਦੇ ਕੇ ਤੇ ਬੱਚੇ ਬਹਾ ਤੇ ਹੁਣ ਮੈਂ ਜਾਨਵਰ ਪਸ਼ੂਆਂ ਨੂੰ ਨਵ੍ਹਾਉਣ ਦੀ ਤਿਆਰੀ ਕਰਦੇ ਹਾਂ। ਇੱਕ ਝੋਨਾ ਜਿਹੜਾ ਵਧਿਆ ਉਹ ਵੱਢੀ ਜਾਂਦੇ ਆ। ਕੁੱਤੀ ਨੂੰ ਬਾਹਰ ਬੰਨ੍ਹਿਆ ਵਾ। ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਅੱਗੇ। ਇਹਨੂੰ ਆਪਾਂ ਗਿਝਾ ਕੇ ਵੇਹਣੇ ਆ, ਜੇ ਗਿੱਝ ਗਿਆ ਤਾਂ ਤੇ ਛਤਰੀ ਤੇ ਬੰਨ੍ਹਦੇ ਆ। ਕਬੂਤਰ ਛੱਡ ਤੇ, ਦੋ ਬੱਚੇ ਆ, ਦੋ ਵੱਡੇ ਆ, ਕਿਉਂਕਿ ਯਾਰ ਮੁੜ ਕੇ ਸੌਖੇ ਕਬੂਤਰ ਨਾ ਆਸੇ ਪਾਸੇ ਨਹੀਂ ਜਾਂਦਾ ਗਾ ਤੇ ਸੌਖੇ ਗਿੱਝ ਜਾਂਦੇ ਆ। ਬਾਕੀ ਬੱਚੇ ਆ ਬੈਠੇ, ਨਿੱਕੇ ਪਰਲੀ ਛਤਰੀ ਤੇ ਬੈਠੇ ਆ ਤੇ ਉਹ ਬੈਠੇ। 4-5 ਸਾਲ ਹੋ ਗਏ ਝੋਨਾ ਬੀਜਦਿਆਂ ਨੂੰ ਤੇ ਐਤਕੀਂ ਜਿੰਨੇ ਕੰਨੀਂ ਹੱਥ ਲਵਾਏ ਆ, ਕਦੇ ਨਹੀਂ ਲਵਾਏ। ਨਾ ਤਾਂ ਕੱਖਾਂ ਦਾ ਨਿਬੜਦਾ ਤੇ ਹੁਣ ਭੈਣ ਚੋਦ ਵੱਧ ਬਾਹਲਾ ਗਿਆ ਤੇ ਵੱਢਣਾ ਹੀ ਪੈਣਾ ਇਹ। ਐਤਕੀਂ ਤਾਂ ਜਮਾਂ ਐਨ ਸੂਈ ਦੇ ਨਖਾਰੇ ਥਾਣੀ ਲੰਘਾਉਣ ਵਾਲੀ ਗੱਲ ਕਰਤੀ ਇਹਨੇ। ਪਕੜਦੇ ਹੀ ਝੋਨੇ ਚੋਂ ਕੱਖ ਤੇ ਆ ਕੇ ਬੱਚੇ ਤਾਂ ਤਾੜ ਤੇ, ਤੇ ਆਹ ਤਿੰਨ ਉੱਡ ਗਏ ਸਾਲੇ। ਆਹ ਨਿੱਕੇ ਤਾਂ ਤਾੜ ਤੇ ਆ ਉੱਡ ਗਏ। ਆ ਚੱਲ ਬਹਿਣਗੇ, ਫਿਰ ਇਹਨਾਂ ਨੂੰ ਤਾੜਦੇ ਆ। ਤੇ ਲਾਈਟ ਮੋਟਰਾਂ ਵਾਲੀ ਆਪਣੀ ਆ। ਕਬੂਤਰਾਂ ਨੂੰ ਦਾਣਾ ਪਾਣੀ ਪਾਈ ਜਾਂਦੇ ਸੀਗੇ, ਰਲਿਆ ਮਿਲਿਆ। ਤੇ ਲਓ ਜੀ, ਇਹਨਾਂ ਨੂੰ ਵੀ ਪਾ ਤੇ ਦਾਣੇ। ਤੇ ਬੋਹੜ ਯਾਰ ਮੇਰਾ ਧੋ ਧੋ ਕੇ ਮੈਨੂੰ ਫੜਾਈ ਜਾਂਦਾ ਤੇ ਮੈਂ, ਲਓ ਜੀ, ਮੈਂ ਤੇ ਬੋਹੜ ਆੜੀ ਨੇ ਮੇਰੇ ਨੇ ਪਾਤਾ ਪਾਣੀ ਤੇ ਕਬੂਤਰ ਕਬਾਤਰ ਬੱਚੇ ਬੁੱਚੇ ਲਾਹ ਤੇ। ਹੁਣ ਬੱਚਿਆਂ ਨੂੰ ਦੇ ਕੇ ਛੋਲੇ ਤੇ ਬਸ। ਆਪਾਂ ਜੀ ਬੱਚਿਆਂ ਨੂੰ ਦੇਣ ਲੱਗੇ ਆ ਛੋਲੇ ਤੇ ਆਪਾਂ ਮਲਟੀ ਸਟਾਰ ਰਜਾ ਕੇ ਇਹਨਾਂ ਨੂੰ ਉੱਤੋਂ ਮਲਟੀ ਸਟਾਰ ਦੇਈ ਜਾਂਦੇ ਆ। ਬੱਚੇ ਪਰਮਾਤਮਾ ਦੀ ਮਿਹਰ ਨਾਲ ਸਾਰੇ ਠੀਕ ਆ, ਜ਼ੁਕਾਮ ਜ਼ੁਕੂਮ ਤਾਂ ਮਾੜਾ ਮੋਟਾ ਹੋ ਜਾਂਦਾ ਤੇ ਪਰ ਊਂ ਠੀਕ ਆ ਸਾਰੇ ਬੱਚੇ। ਤੇ ਬੱਚੇ 9 ਬਰ 9 ਆ, ਸਹੀ ਆ ਬੱਚੇ ਬਾਬੇ ਦੀ ਮਿਹਰ ਨਾਲ।
भाई साहब, मैं सफाई वाला नहीं हूँ, मैं इस गोकुलधाम सोसाइटी का
ਨਹੀਂ,
नहीं।
कमाल यार, सुन ही नहीं रहा है। अरे तू जो भी है, मुझे सिर्फ इतना बताओ।
ਲਓ ਜੀ, ਛੋਲੇ ਦੇ ਤੇ ਆਪਾਂ ਬੱਚਿਆਂ ਨੂੰ, ਛੋਲੇ ਵੀ ਦੇਤਾ ਤੇ ਮਲਟੀ ਸਟਾਰ ਵੀ ਦੇਤੀ। ਤੇ ਜੋਤ ਇੱਧਰ ਖੜਾ। ਤੇ ਕਬੂਤਰ ਬੱਚੇ ਵੀ ਸਾਰੇ ਠੀਕ ਆ ਕਬੂਤਰ। ਆ ਬੈਠੇ ਬੱਚੇ, ਉਹ ਤਾਂ ਬੈਠੇ ਆ, ਤਾਂ ਵਾਲੇ ਛੋਟੇ ਆ, ਆਹ ਵੱਡੇ ਆ। ਲਓ ਜੀ, ਆਪਾਂ ਬੰਨ੍ਹ ਦਈਏ ਮੱਝ। ਪਸ਼ੂ ਆਪਾਂ ਬੰਨ੍ਹ ਤੇ, ਤੇ ਆਹ ਵੇਖੋ ਮੋਟਰਸਾਈਕਲ ਤੇ ਆਹ ਪੱਠੇ ਲਾਹੁਣੇ ਆ, ਇਹ ਘਾਹ ਲਾਹੁਣਾ ਝੋਨੇ ਚੋਂ ਲਿਆਂਦਾ ਸੀਗਾ। ਦੋਵਾਂ ਕੁ ਦਿਨਾਂ ਤੋਂ, ਦੋਵਾਂ ਤਿੰਨਾਂ ਦਿਨਾਂ ਤੋਂ ਆਈ ਆ ਅੱਜ। ਤੇ ਆਪਾਂ ਝੋਨੇ ਨੂੰ ਪਾਣੀ ਛੱਡਿਆ ਸੀ, 10 ਕੁ ਵਜੇ ਆ ਗਈ ਸੀਗੀ। ਤੇ ਇਹਦੇ 3 ਘੰਟੇ ਪਾਣੀ ਪਾਉਣਾ ਬਾਅਦ, 3 ਘੰਟਿਆਂ ਬਾਅਦ ਬੰਨ੍ਹ ਦੇਣਾ ਇਹਨੂੰ। ਉਦੋਂ ਬਾਅਦ ਪੱਠੇ ਪੁੱਠੇ ਲਾ ਦਿਆਂਗੇ ਤੇ ਕੱਲ੍ਹ ਨੂੰ ਲਿਆਵਾਂਗੇ ਇੱਧਰਲੇ ਪਾਸੇ ਪਾਣੀ। ਤੇ ਬਸ ਇਹਨਾਂ 3-4 ਘੰਟੇ ਹੀ ਪਾਉਣੇ ਆ, ਕਿਉਂਕਿ ਪਾਣੀ ਪਹਿਲਾਂ ਹੈਗਾ ਤੇ ਮੁੜ ਕੇ 8 ਦਿਨ ਇਹਨਾਂ ਨੂੰ ਚੱਕਣਾ ਨਹੀਂ ਇਹਨਾਂ ਨੂੰ। ਚੱਲ ਬਈ। ਚੱਲ ਅੱਜ ਇਹਨੂੰ ਪੂਰਾ ਪਿਆ ਪਾਣੀ ਇਹਦੇ ਚ। ਤਿੰਨਾਂ ਚਾਰਾਂ ਦਿਨਾਂ ਦਾ ਪਾਣੀ ਛੱਡਿਆ ਹੋਇਆ ਇਹਦੇ ਚ। ਇੱਧਰਲੇ ਪਾਸੇ ਕਰ ਲਾ ਬੰਦ। ਆਪਾਂ ਚੱਲੇ ਆਂ ਦੋਦਿਆ। ਫੇਵਰੇਟ ਸੜਕ ਆ ਮੇਰੀ। ਆ ਵੇਖੋ ਦਰਖਤ ਕਿੰਨੇ ਆ। ਤੇ ਇਹ ਸੜਕ ਬਹੁਤ ਘੈਂਟ ਆ, ਇਹਦੇ ਦਰਖਤ ਹੀ ਦਰਖਤ ਆ। ਬਸ ਆਹ ਦੋ ਪੁਲੀਆਂ ਜਿਹੜੀਆਂ ਇਹਨਾਂ ਦੀ ਪ੍ਰੋਬਲਮ ਆ, ਉਖਲੀਆਂ ਬਣਦੀਆਂ, ਬਾਕੀ ਸਾਰਾ ਓਕੇ ਦੀ ਰਿਪੋਰਟ ਆ। ਦਰਖਤ ਵੇਖੋ ਤੁਸੀਂ।